ਤਾਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਅੱਜ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਦੇ ਨਾਲ ਖਾਸ ਗੱਲਬਾਤ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਇੱਥੇ ਸਾਨੂੰ ਲੋਕਾਂ ਦੇ ਵੱਲੋਂ ਬੇਹੱਦ ਹੀ ਵੱਡਾ ਵਧੀਆ ਸਮਰਥਨ ਮਿਲ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕੀਤਾ ਹੈ। ਹਾਲਾਂਕਿ ਉਹਨਾਂ ਕਿਹਾ ਕਿ ਸਿਰਫ ਇੱਕ ਵਾਅਦਾ ਪੂਰਾ ਕਰਨਾ ਰਹਿ ਗਿਆ, ਜੋ ਮਹਿਲਾਵਾਂ ਨੂੰ ਗ੍ਰਾਂਟ ਦਾ ਵਾਅਦਾ ਕੀਤਾ ਗਿਆ ਸੀ ਉਸ ਨੂੰ ਵੀ ਜਲਦ ਹੀ ਪੂਰਾ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਜੋ ਵਾਅਦੇ ਕੀਤੇ ਉਹ ਪੂਰੇ ਕੀਤੇ ਗਏ ਨੇ ਤੇ ਸਾਨੂੰ ਪਿੰਡਾਂ ਦੇ ਵਿੱਚ ਬੇਹੱਦ ਹੀ ਜ਼ਿਆਦਾ ਮਾਣ ਅਤੇ ਸਤਿਕਾਰ ਮਿਲ ਰਿਹਾ ਹੈ ਤੇ ਇਹ ਮਾਣ ਵਾਲੀ ਗੱਲ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ। ਇਸ ਨਾਲ ਹੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਜਿੱਤ ਹਾਸਲ ਕਰੇਗੀ।
ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀ ਬਲਾਕ ਸੰਮਤੀ ਦੀ ਚੋਣ ਜਿਹੜੀ ਤੁਸੀਂ ਹੁਣ ਹੋਣ ਜਾ ਰਹੀ ਹੈ, ਇਹ ਚੋਣ ਸਾਡੀ ਸਰਕਾਰ ਦਾ ਜੋ ਕੰਮ ਕੀਤੇ ਅਸੀਂ, ਜੋ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਸਾਡੇ ਸੀਐਮ ਨੇ, ਸੀਐਮ ਸਾਹਿਬ ਨੇ, ਉਹਨਾਂ ਨੇ ਜੋ ਪੰਜਾਬ ਦੇ ਲੋਕਾਂ ਦੇ ਲਈ ਜੋ ਵਧੀਆ ਕੰਮ ਕੀਤੇ ਨੇ, ਜੋ ਕਿਹਾ ਸੀ ਉਹਨਾਂ ਨੇ ਆਪਣੇ ਮੈਨੀਫੈਸਟੋ 'ਚ, ਉਹ ਉਹਨਾਂ ਨੇ 100% ਨਹੀਂ 80% ਪੂਰਾ ਕੀਤਾ। ਸਿਰਫ ਇੱਕ ਵਾਅਦਾ ਹੈ ਜਿਹੜਾ ਪੂਰਾ ਨਹੀਂ ਕਰ ਸਕੇ, ਉਹ ਹੁਣ ਕਰ ਦੇਣਗੇ। ਬਾਕੀ ਸਾਰੇ ਵਾਅਦੇ ਪੂਰੇ ਕੀਤੇ ਨੇ ਔਰ ਉਹ ਕੰਮ ਵੀ ਕੀਤਾ ਜਿਹੜੇ ਜਿਹੜੇ ਅਸੀਂ ਵਾਅਦੇ ਨਹੀਂ ਕੀਤੇ ਸੀ। ਮਤਲਬ 80% ਵਾਅਦੇ ਤਾਂ ਪੂਰੇ ਕਰਤੇ ਔਰ ਇੰਨੇ ਉਨੇ ਹੀ ਕੰਮ ਹੋਰ ਕਰਤੇ ਜਿਹੜੇ ਵਾਅਦੇ ਨਹੀਂ ਕੀਤੇ ਸੀ। ਸੋ ਜਿਹੜਾ ਉਹਨਾਂ ਦਾ ਨਿਚੋੜ ਹੈ, ਜੋ ਉਹ ਸਾਡੇ ਕੰਮ ਕਰਿਆਂ ਦਾ ਰਿਜ਼ਲਟ ਹੈ, ਸਾਡੇ ਕੰਮ ਕਰਿਆਂ ਦਾ ਜੋ ਵਜ਼ੀਫਾ ਹੈ, ਉਹ ਸਾਨੂੰ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣ 'ਚ ਮਿਲਣ ਜਾ ਰਿਹਾ। ਅਸੀਂ ਜਦੋਂ ਹੁਣ ਪਿੰਡ 'ਚ ਜਾਂਦੇ ਆ ਨਾ ਜਨਾਬ, ਜੋ ਰਿਸਪੌਂਸ ਸਾਨੂੰ ਲੋਕ ਦੇ ਰਹੇ ਨੇ ਨਾ, ਮਤਲਬ ਤੁਸੀਂ ਮਾਣ ਮਹਿਸੂਸ ਕਰਦੇ ਹੋ ਕਿ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ, ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਇਸ ਪੰਜਾਬ ਦੇ ਸੀਐਮ ਨੇ, ਮੈਂ ਉਹਨਾਂ ਦੇ ਅੰਡਰ ਕੰਮ ਕਰਦਾ, ਤਾਂ ਤੁਸੀਂ ਮਾਣ ਮਹਿਸੂਸ ਕਰਦੇ ਹੋ। ਇੰਨਾ ਵਧੀਆ ਰਿਸਪੌਂਸ ਮਿਲ ਰਿਹਾ ਔਰ ਸਾਰੀਆਂ ਦੀਆਂ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਔਰ ਸਾਰੀਆਂ ਦੀਆਂ ਸਾਰੀਆਂ ਬਲਾਕ ਸਮਿਤੀਆਂ ਆਮ ਆਦਮੀ ਪਾਰਟੀ ਵੱਡੇ ਲੀਡ ਨਾਲ ਜਿੱਤਣ ਜਾ ਰਹੀ ਹੈ ਸੰਗਰੂਰ ਚੋਂ। ਅੱਜ ਗੱਲ ਨੋਟ ਕਰ ਲਓ।
ਸਰ, ਇੱਕ ਐਮਐਲਏ ਸਾਹਿਬ ਦਾ ਵੀ ਬਿਆਨ ਸਾਹਮਣੇ ਆਇਆ ਸੀ, ਕਾਫੀ ਵਾਇਰਲ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਐਮਐਲਏ ਸਾਹਿਬ ਦਾ ਨਿੱਜੀ ਬਿਆਨ ਹੈ ਨਾ, ਉਹਦੇ ਨਾਲ ਪਾਰਟੀ ਦਾ ਤਾਂ ਕੋਈ ਸੰਬੰਧ ਹੈ ਨਹੀਂ ਨਾ। ਮਤਲਬ ਮੈਂ ਹੁਣ ਕਿਸੇ ਵੀ ਪਰਸਨ ਦੇ ਜਿਹੜੇ ਨਿੱਜੀ ਬਿਆਨ ਦੇ ਤੰਜ ਕੱਸਦਾ, ਕੋਈ ਗੱਲ ਕਰਦਾ ਜਾਂ ਉਹਨਾਂ ਬਾਰੇ ਮਾੜਾ ਜਾਂ ਚੰਗਾ ਕਹਿੰਦਾ, ਅੱਛਾ ਨਹੀਂ ਲੱਗਦਾ, ਕਿਉਂਕਿ ਮੈਨੂੰ ਪਤਾ ਨਹੀਂ ਉਸ ਟਾਈਮ ਉੱਥੇ ਕੀ ਹਾਲਾਤ ਸੀ।
ਸਰ, ਉਸ ਤੋਂ ਬਾਅਦ ਉਹਨਾਂ ਦੇ ਇੱਕ ਹੋਰ ਬਿਆਨ ਵੀ ਸਾਹਮਣੇ ਆਇਆਗਾ ਵੀ ਜੇ ਮੈਂ ਬਣਾ ਸਕਦੀ ਹਾਂ ਤਾਂ ਗਿਰਾ ਵੀ ਸਕਦੀ ਹਾਂ। ਲੱਗਦਾ ਨਹੀਂ ਕਿ ਇਸ ਚੋਣਾਂ ਦਾ ਇਹਨਾਂ ਬਿਆਨ ਦੇ ਉੱਪਰ ਅਸਰ ਪਵੇਗਾ?
ਨਹੀਂ, ਮਤਲਬ ਗੱਲ ਪਤਾ ਕੀ ਹੈ, ਹੁਣ ਆਪਾਂ ਨੂੰ ਐ ਨਹੀਂ ਨਾ ਪਤਾ ਵੀ ਐਮਐਲਏ ਸਾਹਿਬ ਉੱਥੇ ਵਿਚਾਰੇ ਉਸ ਟਾਈਮ ਕਿਹੜੇ ਹਾਲਾਤ ਸੀਗੇ, ਉਹ ਬਿਆਨ ਕਿਹੜੇ ਹਾਲਾਤਾਂ 'ਚ ਦਿੱਤਾ ਗਿਆ, ਉਹ ਕਿਉਂ ਬੋਲੇ ਨੇ। ਹੁਣ ਜਦ ਤੱਕ ਆਪਾਂ ਸਾਰੀ ਪਰਿਸਥਿਤੀਆਂ ਨਹੀਂ ਜਾਣਦੇ, ਉਦੋਂ ਤੱਕ ਆਪਾਂ ਦੱਸ ਨਹੀਂ ਸਕਦੇ ਵੀ ਉਹਨਾਂ ਨੇ ਕਿਉਂ ਕਿਹਾ। ਬਾਕੀ ਰਹੀ ਗੱਲ ਚੋਣਾਂ ਤੇ ਅਸਰ ਪੈਣ ਦੀ, ਦੇਖੋ, ਲੋਕ ਬਹੁਤ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਉਹਨਾਂ ਨੇ ਕੀ ਕਰਨਾ ਹੈ। ਸੋ ਐਸੀ ਕੋਈ ਗੱਲ ਨਹੀਂ ਕਿ ਉਸ ਬਿਆਨ ਦਾ ਕੋਈ ਚੋਣਾਂ ਤੇ ਅਸਰ ਪਊਗਾ। ਉਹ ਨਿੱਜੀ ਬਿਆਨ ਹੈ, ਪਾਰਟੀ ਨਾਲ ਉਹਦਾ ਕੋਈ ਲੈਣ ਦੇਣ ਨਹੀਂ। ਜੇ ਕੋਈ ਪਾਰਟੀ ਦਾ ਬਿਆਨ ਹੁੰਦਾ, ਹੋ ਸਕਦਾ ਫਿਰ ਚੋਣਾਂ ਤੇ ਅਸਰ ਪੈਂਦਾ, ਪਰ ਕਿਸੇ ਵੀ ਬੰਦੇ ਦਾ, ਪਾਰਟਿਕੂਲਰ ਬੰਦੇ ਦਾ ਕੋਈ ਨਿੱਜੀ ਬਿਆਨ ਹੈ, ਉਹਦੇ ਨਾਲ ਪਾਰਟੀ ਤੇ ਕੋਈ ਅਸਰ ਨਹੀਂ ਹੁੰਦਾ।
ਸਰ, ਉਹ ਕਹਿੰਦੇ ਨੇ ਉਹ ਭੁੱਕੀ ਵੇਚਦੇ ਨੇ, ਸੱਜਿਓਂ ਖੱਬਿਓਂ ਕੰਮ ਕਰਾ ਲੈਂਦੇ ਨੇ ਸਾਡੇ ਲੀਡਰਾਂ ਸਾਹਿਬਾਨਾਂ ਦੇ ਆਗੂਆਂ ਤੋਂ। ਕੀ ਪਾਰਟੀ ਜਵਾਬ ਮੰਗੇਗੀ ਉਸ ਤੋਂ ਉਹਨਾਂ ਵੀ ਉਹ ਕੌਣ ਲੀਡਰ ਨੇ ਜਿੱਥੇ ਸੱਜੇ ਖੱਬੇ ਭੁੱਕੀ ਦਾ ਕੰਮ ਚੱਲਦਾ ਜੀ?
ਦੇਖੋ, ਮੈਂ ਵੀ ਇਸ ਸੰਗਰੂਰ ਚ ਰਹਿਣਾ, ਮੈਂ ਤਾਂ ਕੋਈ ਜਾਣਦਾ ਨਹੀਂ ਐਸਾ ਬੰਦਾ ਜਿਹੜਾ ਭੁੱਕੀ ਵੇਚਦਾ ਹੋਵੇ। ਮਾਲਾ ਹੈ ਮਾਲਵਿੰਦਰ, ਜੇ ਮੈਨੂੰ ਵੈਸੇ ਪਤਾ ਨਹੀਂ ਉਹਨਾਂ ਨੇ ਕਿਹਦੇ ਬਾਰੇ ਕਿਹਾ, ਜੇ ਮਾਲਵਿੰਦਰ ਮਾਲੇ ਦਾ ਬਿਆਨ ਆਇਆ ਸੀਗਾ, ਸਰਪੰਚ ਜਿਹੜੇ ਹੁੰਦੇ ਸੀ ਝਨੇੜੀ ਦੇ, ਉਹਨਾਂ ਦਾ ਬਿਆਨ ਆਇਆ ਸੀ ਕਿ ਮੇਰੇ ਬਾਰੇ ਕਿਹਾ।
ਹਾਂ, ਮੰਨ ਲਓ।
ਦੇਖੋ, ਜੇ ਮਾਲੇ ਬਾਰੇ ਕਿਹਾ ਤਾਂ ਮੈਂ ਗਰੰਟੀ ਦਿੰਦਾ ਕਿ ਮਾਲਾ ਤਾਂ ਕਦੇ ਐਸਾ ਕੰਮ ਕਰਦਾ ਨਹੀਂ, ਕਿਉਂਕਿ ਮੈਂ ਉਹਨੂੰ ਬਹੁਤ ਨਿੱਜੀ ਜਾਣਦਾ। ਪਰ ਮੈਨੂੰ ਪਤਾ ਐਮਐਲਏ ਸਾਹਿਬ ਨੇ ਉਹਦੇ ਬਾਰੇ ਨਹੀਂ ਕਿਹਾ ਹੋਣਾ, ਕਿਉਂਕਿ ਐਮਐਲਏ ਸਾਹਿਬ ਵੀ ਉਹਨੂੰ ਚੰਗੀ ਤਰ੍ਹਾਂ ਜਾਣਦੇ ਨੇ। ਉਹ ਉਹਨਾਂ ਦਾ ਇੱਕ ਜਨਰਲ ਬਿਆਨ ਜੇ ਤਾਂ ਹੋਣਾ ਉਹਨਾਂ ਨੇ, ਉਹੀ ਗੱਲ ਨਾ ਵੀ ਪ੍ਰਸਥਿਤੀ ਕੀ ਸੀ ਉੱਥੇ, ਕੀ ਸਥਿਤੀ ਸੀ ਉਸ ਟਾਈਮ, ਉਹ ਕਿਹੜੀ ਪੋਜੀਸ਼ਨ ਸੀ ਵਿਚਾਰੇ, ਕਿਵੇਂ ਕੀ ਗੱਲ ਚੱਲ ਰਹੀ ਸੀ। ਉਹ ਕੱਲਾ ਬਿਆਨ ਦਿੱਤਾ ਜਾ ਰਿਹਾ, ਬਾਕੀ ਅੱਗੇ ਪਿੱਛੇ ਕੀ ਹੋਇਆ ਆਪਾਂ ਨੂੰ ਨਹੀਂ ਪਤਾ। ਸੋ ਆਪਾਂ ਪਹਿਲਾਂ ਸਿਚੁਏਸ਼ਨ ਸਮਝਣ ਦੀ ਕੋਸ਼ਿਸ਼ ਕਰੀਏ ਵੀ ਉਹ ਕਿਹੜੀ ਸਿਚੁਏਸ਼ਨ ਸੀ। ਮੈਂ ਫੇਰ ਕਹੀ ਜਾਂਦਾ, ਉਹਨਾਂ ਦਾ ਨਿੱਜੀ ਬਿਆਨ ਸੀ, ਪਾਰਟੀ ਨਾਲ ਉਸ ਬਿਆਨ ਦਾ ਕੋਈ ਸੰਬੰਧ ਨਹੀਂ। ਪਾਰਟੀ ਦੀ ਛਵੀ ਤੇ ਜਾਂ ਪਾਰਟੀ ਦੇ ਉੱਤੇ ਕੋਈ ਉਹਦਾ ਅਸਰ ਨਹੀਂ ਹੋਣਾ, ਕਿਉਂਕਿ ਨਿੱਜੀ ਬਿਆਨ ਤੁਹਾਡਾ ਕੁਝ ਵੀ ਹੋ ਸਕਦਾ ਹੈ। ਪਰ ਉਹ ਕਿਹੜੀ ਪਰਿਸਥਿਤੀ ਸੀ, ਉੱਥੇ ਕੀ ਸਥਿਤੀਆਂ ਸੀ, ਉਹ ਵੀ ਆਪਾਂ ਨੂੰ ਜਾਣਨੀ ਚਾਹੀਦੀ।
ਸਰ, ਕਾਂਗਰਸ ਵੱਲੋਂ ਕਿਹਾ ਗਿਆ ਕਿ ਵੀ ਸਾਡੇ ਉਮੀਦਵਾਰਾਂ ਦੇ ਧੱਕੇ ਨਾਲ ਕਾਗਜ਼ ਰੱਦ ਕਰਾਏ ਗਏ ਨੇ, ਕਾਗਜ਼ ਲੈ ਲੈ ਭੱਜੇ ਨੇ ਵੀ ਆਮ ਆਦਮੀ ਪਾਰਟੀ ਚਾਲਕ।
ਦੇਖੋ, ਕਾਂਗਰਸ ਨੇ ਕੀ ਕਿਹਾ ਉਹਨਾਂ ਦਾ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ। ਮੈਂ ਹਮੇਸ਼ਾ ਕਹਿਣਾ, ਕਹਿੰਦੇ ਵੀ ਤੁਸੀਂ ਕਾਂਗਰਸ ਦੇ ਖਿਲਾਫ ਨਹੀਂ ਬੋਲਦੇ। ਮੈਂ ਹਮੇਸ਼ਾ ਕਹਿਣਾ ਵੀ ਯਾਰ, ਕਾਂਗਰਸ ਦੇ ਖਿਲਾਫ ਬੋਲਣ ਦੀ ਕੋਈ ਲੋੜ ਨਹੀਂ, ਕਾਂਗਰਸ ਨੂੰ ਤਾਂ ਕਾਂਗਰਸ ਹੀ ਹਰਾ ਦੂਗੀ। ਦੇਖੋ, ਸਿੱਧੂ ਸਾਹਿਬ ਚੱਲ ਪਏ, ਸਿੱਧੂ ਮੈਡਮ ਚੱਲ ਪਏ ਨਾ, ਦੇਤਾ ਨਾ ਹੈਗਾ 500 ਕਰੋੜ ਵਾਲਾ ਬਿਆਨ। ਥੋੜਾ ਜਿਹਾ ਹੋਰ ਚੱਲਣ ਦੋ ਉਹਨਾਂ ਨੂੰ, ਸਿੱਧੂ ਸਾਹਿਬ ਨੂੰ। ਜਿਵੇਂ ਜਿਵੇਂ ਸਿੱਧੂ ਸਾਹਿਬ ਚੱਲਣਗੇ, ਉਵੇਂ ਉਵੇਂ ਕਾਂਗਰਸ ਦਾ ਨਾਂ ਡਾਊਨਫਾਲ ਡਿੱਗੀ ਜਾਣਾ, ਕਿਉਂਕਿ ਉਹਨਾਂ ਨੂੰ ਉਹ ਇੰਨਾ ਕੁ
ਸਰ, ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਜੇ ਕੋਈ ਸਾਨੂੰ ਉਮੀਦਵਾਰ ਐਲਾਨੇਗਾ ਮੁੱਖ ਮੰਤਰੀ ਦਾ ਤਾਂ ਅਸੀਂ ਹਰ ਪਾਰਟੀ ਚੋਂ ਲੜ ਸਕਦੇ ਹਾਂ।
ਤਾਂ ਇਹ ਤਾਂ ਕਹਿਣਾ ਨਾ, ਤੂੰ ਤਾਂ ਚਿੰਤਾ ਨਾ ਕਰੋ, ਕਾਂਗਰਸ ਨੂੰ ਕਾਂਗਰਸ ਹੀ ਹਰਾ ਦੇਣਗੇ, ਕਿਉਂਕਿ ਉਹ ਪਾਰਟੀ ਦੇ ਵਫਾਦਾਰ ਸਿਪਾਹੀ ਨਹੀਂ ਹੁੰਦੇ। ਸੋ ਜਿਹੜੀ ਪਾਰਟੀ 'ਚ ਵਫਾਦਾਰ ਬੰਦੇ ਨਹੀਂ ਹੈਗੇ, ਉਹ ਪਾਰਟੀ ਨੇ ਕਿਸੇ ਦਾ ਕੀ ਸਵਾਰਨਾ? ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, 12 ਸਾਲ ਤੋਂ ਆ। ਮੈਨੂੰ ਕੋਈ ਮੈਂ ਆਪਦੀ ਉਹ ਉਹਦੀ ਪਾਰਟੀ ਬਾਰੇ ਬੋਲਦੇ। ਹੁਣ ਦੇਖੋ, ਸਿੱਧੂ ਸਾਹਿਬ ਬੋਲਣ ਲੱਗ ਗਏ, ਕਦੇ ਬਾਜਵਾ ਸਾਹਿਬ ਬੋਲ ਗਏ ਕੋਈ। ਸੋ ਕਾਂਗਰਸ ਦੀ ਗੱਲ ਨਾ ਕਰੋ, ਛੱਡੋ ਤੁਸੀਂ।
ਆਮ ਆਦਮੀ ਪਾਰਟੀ ਦਾ 2027 ਵਿੱਚ ਕਿਸੇ ਪਾਰਟੀ ਨਾਲ ਗਠਬੰਧਨ ਹੋ ਸਕਦਾ?
ਨਾ ਜੀ ਨਾ, ਬਿਲਕੁਲ ਵੀ ਨਹੀਂ। ਸੀਐਮ ਸਾਹਿਬ ਦਾ ਇੱਕ ਪਹਿਲਾਂ ਵੀ ਕਹਿਣਾ ਸੀ, ਹੁਣ ਵੀ ਕਹਿਣਾ, ਸੀਐਮ ਸਾਹਿਬ ਹਮੇਸ਼ਾ ਕਹਿੰਦੇ ਨੇ ਆਮ ਆਦਮੀ ਪਾਰਟੀ ਇਕੱਲੇ ਚੋਣ ਲੜਦੀ। ਵੈਸੇ ਹਾਲਾਂਕਿ ਮੇਰੇ ਕੱਦ ਤੋਂ ਵੱਡਾ ਸਵਾਲ ਹੈ ਕਿ ਮੈਂ ਉਸ ਲੈਵਲ ਤੇ ਹੈ ਨਹੀਂ ਕਿ ਮੈਂ ਤੁਹਾਨੂੰ ਇਹਦਾ ਜਵਾਬ ਦੇ ਸਕਾਂ, ਪਰ ਨਿੱਜੀ ਮੇਰੀ ਬਿਆਨ ਹੈ ਕਿ ਸਾਡੀ ਪਾਰਟੀ ਦਾ ਕਦੇ ਕਿਸੇ ਨਾਲ ਗਠਬੰਧਨ ਨਹੀਂ ਹੋ ਸਕਦਾ।